ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤਾਜੀ ਸੂਈ ਵਹਿੜ, ਬੱਚਾ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਚੰਗੀ ਹੈ। ਇੱਕ ਬਈ ਹੀਪਰ ਵੱਛੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ ਅੱਜ ਵਿੱਚ। ਬਾਈ ਜੀ ਸਤਿ ਸ਼੍ਰੀ ਅਕਾਲ, ਹੋ ਠੀਕ ਹੋ?
ਸਤਿ ਸ਼੍ਰੀ ਅਕਾਲ ਬਾਈ ਜੀ।
ਵਧੀਆ।
ਹਾਂ ਵਧੀਆ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਰਮਨਦੀਪ ਬਾਈ, ਪਿੰਡ ਕੋਠਾ ਗੁਰੂ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਠੀਕ ਹੈ ਬਾਈ, ਨੇੜੇ ਪਿੰਡ?
ਨੇੜੇ ਆਪਣੇ 4 ਕਿਲੋਮੀਟਰ ਭਗਤਾ ਭਾਈ ਗਏ ਜੀ ਇੱਧਰ।
ਠੀਕ ਆ, ਮੋਬਾਈਲ ਨੰਬਰ ਬੋਲ।
62806 ਜੀ 51576।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂਈ ਹੈ,
ਇਹ ਦੂਜਾ ਸੂਆ ਸੂਈ ਹੈ ਡਾਕਟਰ ਇਹਨਾਂ ਨਾਲ।
ਕਦੋਂ ਸੂਈ ਹੈ ਬਾਈ?
ਇਹ ਹੋ ਗਿਆ ਅੱਧਾ ਘੰਟਾ ਹੋਇਆ ਸੂਈ ਨੂੰ।
ਠੀਕ ਹੈ ਬਾਈ, ਬੱਚਾ ਕੀ ਦੇਤਾ?
ਬੱਚਾ ਵੱਛੀ ਦਿੱਤੀ ਹੈ ਜੀ।
ਵੱਛੀ ਚੰਗੀ ਹੈ ਨਾ?
ਹਾਂ, ਵੱਛੀ ਪੂਰੀ ਟੌਪ ਕਲਾਸ ਹੈ ਜੀ।
ਬੱਚਾ ਬਾਈ ਵੱਛੀ ਨੂੰ ਜਨਮ ਦਿੱਤਾ, ਵੱਛੀ ਬਹੁਤ ਕਿਆ ਬਾਤ।
ਹਾਈਟ ਫੂਟ ਫੁੱਲ ਆ ਵੱਛੀ ਦੀ, ਇਹ ਤਾਂ ਪੈਰਾਂ ਤੇ ਪੂਰਾ ਖੜੀ ਨਹੀਂ ਹੋਣ ਲੱਗੀ।
ਸਹੀ ਗੱਲ ਆ ਬਈ, ਕੁਆਲਿਟੀ ਚੈੱਕ ਕਰੋ ਵੱਛੀ ਦੀ, ਬਹੁਤ ਚੰਗੀ ਆ।
ਸਨੋਮੈਨ ਦੀ ਵੱਛੀ ਦੱਸਿਆ ਜੀ ਆਪਾਂ ਨੂੰ, ਟੀਕਾ ਭਰਾਇਆ ਹੋਇਆ ਸੀਗਾ ਉਹਨਾਂ ਨੇ।
ਸਨੋਮੈਨ। ਠੀਕ ਆ ਬਾਈ, ਤੇ ਕਿੰਨਾ ਬੋਲਾ ਕੱਢਿਆ ਫਿਰ?
ਉਹ ਵੱਛੀ ਜਗ੍ਹਾ ਕੇ 3 ਕਿਲੋ ਕੱਢਿਆ ਸੀਗਾ, ਉਹ ਗਾਂ ਨੂੰ ਹੀ ਪਿਆਦਾ ਗਿਆ, ਜੇਰ ਸੌਖੀ ਪਈ।
ਖੋਲ ਦੋ ਬਾਈ, ਤੋਰ ਕੇ ਦਿਖਾ ਦੋ। ਕਿੰਨਾ ਦੁੱਧ ਦੇ ਦੂ ਐਸਟੀਮੇਟ ਆ?
ਦੁੱਧ ਇਹਦਾ ਬਈ ਪਹਿਲੇ ਸੂਏ 22 ਤੋਂ 23 ਕਿਲੋ ਦਿੱਤਾ ਵਾ।
ਅੱਛਾ।
ਇਸ ਵਾਰ ਆਪਾਂ ਨੂੰ ਉਮੀਦ ਹੈ ਜਿਹੜੇ ਹਿਸਾਬ ਤੇ ਥੱਲੋਂ ਤਿਆਰ ਹੋਈ ਆ ਕਿ 25-26 ਕਿਲੋ ਦੁੱਧ ਸੌਖਾ ਦੇਈ ਚੱਲੂ।
ਤੋਰ ਦੇ ਬਾਈ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਆ, ਆਰਡਰ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਬੱਚਾ ਮਗਰ ਵੱਛੀ, ਵੱਛੀ ਬਹੁਤ ਚੰਗੀ ਆ, ਹਜੇ ਖੜੀ ਵੀ ਚੱਜ ਨਾਲ ਹੋਣ ਨਹੀਂ ਲੱਗੀ ਤੇ ਜੇਰ ਬਸ ਪੈ ਜੂਗੀ ਹੈਨਾ।
ਹਾਂ, ਜੇਰ ਲੜ ਤੁਰਿਆ ਬਾਈ।
ਠੀਕ ਆ ਬਾਈ, ਤੇ ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ ਡਾਕਟਰ ਹੋਰ ਕੋਲੇ ਹੋਵੇ ਤਾਂ ਮੁੱਲ 75-80 ਹੋਵੇ, ਪਰ ਆਪਾਂ ਜਿਸ ਨੂੰ ਇਹ 68,000 ਰੁਪਏ ਦੀ ਵੱਛੀ ਦੇਣੀ ਹੈ।
ਮੁੱਲ ਬਾਈ ਕਹਿੰਦਾ ਕਰਾਉਣ ਨੂੰ 75 ਵੀ ਕਰਾ ਲਓ ਤਾਂ ਵੀ ਕੋਈ ਚੱਕਰ ਨਹੀਂ, 68,000 ਦੀ ਵਹਿੜ ਆ ਜਿਹੜੀ ਆਪਾਂ ਦੇਣੀ ਆ। ਚੰਗੀ ਆ ਵਹਿੜ, ਸੂਈ ਸਵਾਈ, ਬੱਚਾ ਮਗਰ ਵੱਛੀ, ਥਣ ਲੇਵਾ ਚੰਗਾ, ਆਰਡਰ ਕਮਾਲ ਦਾ, ਦੁੱਧ ਚੰਗਾ ਪਾ ਦੂ, ਚੰਗੀ ਆ ਵਹਿੜ ਬਾਈ। ਥਣ ਨੇੜੇ ਤੋਂ ਚੈੱਕ ਕਰਵਾਉਂਦੇ, ਮੁੱਠੀ ਵਾਲਾ ਥਣ ਲੱਗਿਆ ਬਾਈ, ਚਵਾਈ ਕਰਮ ਵਾਲੀ ਦੀ ਬਹੁਤ ਚੰਗੀ ਨਿਕਲੂਗੀ ਆ ਦੇ।
ਬਾਕੀ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ, ਕੋਈ ਬੱਚਾ ਲਾਉਣ ਦੀ ਵੀ ਲੋੜ ਨਹੀਂ।
ਪੋਲੀ ਲੱਗਦੀ ਹੈ ਚਵਾਈ ਹਨਾ ਇਹਦੀ।
ਹਾਂ, ਆਹ ਵੇਖੋ।
ਲੈ ਬਾਈ ਕਿਆ ਬਾਤ, ਚੋਣ ਬੜਾ ਚੰਗਾ ਭਰਾ ਯਾਰ ਹਨਾ, ਕਿਆ ਬਾਤ ਆ, ਚੋਣ ਚੋਣ ਪੂਰਾ ਚੰਗਾ ਲੈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਨਹੀਂ, ਹਿੱਲੀ ਕਰਮ ਵਾਲੀ ਲੈ ਪੂਰਾ ਨਹੀਂ, ਬੱਚਾ ਵੀ ਨਹੀਂ ਲਾਇਆ, ਕੋਈ ਨਿਆਣਾ ਵੀ ਨਹੀਂ ਪਾਇਆ।
ਹਾਂ,
ਠੀਕ ਆ ਬਾਈ, ਮੁੱਲ ਵੀ ਜਾਇਜ਼ ਹੀ ਆ, ਮਾਨਤਾਨ ਜ਼ਰੂਰ ਹੋ। ਅੱਗੇ ਵੀਰੇ 2 ਨੰਬਰ ਵੱਛੀ, ਕਿੰਨੀ ਕੁ ਉਮਰ ਹੈ ਜੀ?
ਇਹਦੀ ਵੀਰੇ 17 ਮਹੀਨੇ ਉਮਰ ਆ।
ਠੀਕ ਆ,
ਟੀਕਾ ਇਹਦੇ ਕੱਲ ਲੈ ਲਿਆ।
ਠੀਕ ਆ।
ਦੰਦੋਂ ਓਰੀਜਨਲ ਖੀਰੀ ਆ, ਪਹਿਲਾਂ ਆਪਾਂ ਦੰਦ ਪੱਟ ਕੇ ਦਿਖਾ ਦਿੰਨੇ
ਦੰਦੋਂ ਓਰੀਜਨਲ ਬਾਈ ਕਹਿੰਦਾ ਖੀਰੀ ਆ, ਟੀਕਾ ਕੱਲ ਬਾਈ ਨੇ ਭਰਾਤਾ ਇਹਦਾ। ਠੀਕ ਆ, ਕਿਆ ਬਾਤ ਆ, ਖੀਰੀ ਆ ਬਾਈ।
ਆ। ਵੇਖ,
ਫੇਸ ਚੰਗਾ, ਕੱਦ ਵਿੱਡ ਚੰਗਾ, ਚਮਕ ਚੰਗੀ ਹੈ, ਝੋਲੀ ਝੋਲੀ ਵੀ ਚੰਗੀ ਹੈ ਵੱਛੀ ਦੀ, ਤੋਰਾ ਤਾਰਾ ਵੀ ਚੰਗਾ ਗਾ। ਕਿਹੜੇ ਸੀਮਨ ਦੀ ਆ ਖੁਦ ਪਤਾ?
ਇਹ ਸੀਮਨ ਦਾ ਨਹੀਂ ਪਤਾ ਬਾਈ।
ਅੱਛਾ, ਕਿਹੜਾ ਭਰਾਇਆ ਬਈ ਇਹਦੇ ਹੁਣ ਸੀਮਨ?
ਇਹਦੇ ਕੱਲ ਸਟ੍ਰਾਈਕਰ ਦਾ ਭਰਾਇਆ ਗਿਆ ਵੀ ਇਸ ਦਾ।
ਠੀਕ ਆ ਬਾਈ, ਝੋਲੀ ਬੜੀ ਚੰਗੀ ਆ ਥੱਲੋਂ ਹੁਣ।
ਝੋਲੀ ਦਾ ਐ ਲੱਗਦਾ ਜਿਵੇਂ ਗੱਭਣ ਹੁੰਦੀ ਹੈ ਵੱਛੀ 4 ਮਹੀਨੇ ਦੀ।
ਸਹੀ ਗੱਲ ਆ, ਵਲ ਬਹੁਤ ਦਿਖਾਉਂਦੀ ਆ ਝੋਲੀ ਤੇ।
ਬਾਕੀ ਐ ਠੰਡੀ ਸੀਲ ਪੂਰੀ ਆ।
ਲੈ ਸੋਹਣਾ ਥਣ ਹਨਾ, ਕਿਆ ਬਾਤ ਆ, ਥਣ ਬਹੁਤ ਚੰਗਾ ਯਾਰ।
ਥਣ ਤੁਣ ਪੂਰਾ ਸੋਹਣਾ ਹੈਗਾ। ਚਾਰ ਹੀ ਥਣ ਆ, ਕੋਈ ਨਾ ਫੋੜ ਛਾਂਗਾ ਪੂਰਾ।
ਮੁੱਲ ਕੀ ਆ ਫਿਰ ਇਹਦਾ ਜਾਇਜ਼ ਜਿਹਾ?
ਇਹਦਾ ਮੁੱਲ 18,000 ਹੀ।
ਮਾਨਤਾਨ ਹੋ ਜੂ?
ਹਾਂ, ਮਾਣ ਤਾਨ ਹੋ ਜੂਗੀ।
18,000 ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਣ ਤਾਨ ਜ਼ਰੂਰ ਹੋ ਜੂ। ਚੰਗੀ ਆ ਵੱਛੀ, ਸਮੀ ਪਲੀ ਆ, ਟੀਕਾ ਵੀ ਲੈ ਲਿਆ ਬਾਈ, ਟੀਕੇ ਦੇ ਤਕਰੀਬਨ ਕਾਬਲ ਵੀ ਆ ਬਾਈ। ਐ ਨਹੀਂ ਹੈਗਾ ਵੀ ਟੀਕਾ ਭਰਾਤਾ ਵੀ ਟੀਕੇ ਦੇ ਕਾਬਲ ਨਹੀਂ, ਟੀਕੇ ਦੇ ਵੀ ਫੁੱਲ ਕਾਬਲ ਆ ਬਾਈ। ਝੋਲੀ ਝੋਲੀ ਕਮਾਲ ਆ। ਨਗ ਭਰਾ ਕੋਲੇ ਦੋ ਸੀ, ਦੋਨੇ ਹੀ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।